ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ ਵੀ ਨੋਸ਼ਨਲ ਪ੍ਰਮੋਸ਼ਨ ਦਾ ਹੱਕਦਾਰ ਮੰਨੇ ਜਾਣ ਸੰਬੰਧੀ ਦਿੱਤੇ ਗਏ ਇੱਕ ਮਹੱਤਵਪੂਰਨ ਫੈਸਲੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਿਵੇਂ ਲੰਬਾ ਸਮਾਂ ਸਰਕਾਰੀ ਸੇਵਾ ਨਿਭਾਉਣ ਤੋਂ ਬਾਅਦ ਕਿਸੇ ਵਿਅਕਤੀ ਦੁਆਰਾ ਪੈਨਸ਼ਨ ਪ੍ਰਾਪਤ ਕਰਨਾ ਇੱਕ ਫੰਡਾਮੈਂਟਲ ਰਾਈਟ ਹੈ, ਉਸੇ ਤਰ੍ਹਾਂ ਹੀ ਕਿਸੇ ਮੁਲਾਜ਼ਮ ਲਈ ਪ੍ਰਮੋਸ਼ਨ ਦੀ ਉਮੀਦ ਰੱਖਣਾ ਵੀ ਉਸ ਦਾ ਹੱਕ ਹੈ, ਜੇਕਰ ਉਹ ਇਸ ਦੀ ਯੋਗਤਾ ਰੱਖਦਾ ਜਾਂ ਰੱਖਦੀ ਹੋਵੇ। ਪਰੰਤੂ ਅਕਸਰ ਹੀ ਬਿਊਰੋਕ੍ਰੇਸੀ ਬਹੁਤ ਵਾਰੀ ਕਈ ਮੁਲਾਜ਼ਮਾਂ ਨੂੰ ਕਈ ਤਰ੍ਹਾਂ ਦੇ ਬਹਾਨੇ ਬਣਾ ਕੇ ਉਹਨਾਂ ਨੂੰ ਇਸ ਸੰਵਿਧਾਨਕ ਹੱਕ ਤੋਂ ਵਾਂਝਿਆਂ ਰੱਖ ਕੇ ਉਹਨਾਂ ਨਾਲ ਘੋਰ ਬੇਇਨਸਾਫੀ ਕਰ ਦਿੰਦੀ ਹੈ, ਜਿਸ ਨਾਲ ਉਹਨਾਂ ਦੀ ਪੈਨਸ਼ਨ ਤੇ ਵੀ ਬਹੁਤ ਮਾੜਾ ਪ੍ਰਭਾਵ, ਵਿੱਤੀ ਪ੍ਰਭਾਵ ਵੇਖਣ ਨੂੰ ਮਿਲਦਾ ਹੈ। ਅਜਿਹੇ ਹੀ ਇੱਕ ਮਾਮਲੇ ਦਾ ਨਿਪਟਾਰਾ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਕੀਤਾ ਗਿਆ ਹੈ, ਜਿਸ ਵਿੱਚ ਪਟੀਸ਼ਨਰ ਨੂੰ ਐਡਮਿਨਿਸਟ੍ਰੇਸ਼ਨ ਦੇ ਢਿੱਲ-ਮੱਠ ਜਾਂ ਫਿਰ ਲਾਲ ਫੀਤਾਸ਼ਾਹੀ ਦੇ ਕਾਰਨ ਪ੍ਰਮੋਸ਼ਨ ਤੋਂ ਵਾਂਝਿਆ ਰੱਖਿਆ ਗਿਆ ਸੀ। ਆਪਣਾ ਫੈਸਲਾ ਸੁਣਾਉਂਦੇ ਹੋਏ ਮਿਸਟਰ ਜਸਟਿਸ ਹਰਪ੍ਰੀਤ ਸਿੰਘ ਬਰਾੜ ਨੇ ਕਿਹਾ ਕਿ ਰਿਟਾਇਰ ਹੋ ਚੁੱਕਿਆ ਮੁਲਾਜ਼ਮ ਵੀ ਨੋਸ਼ਨਲ ਪ੍ਰਮੋਸ਼ਨ ਦਾ ਹੱਕਦਾਰ ਹੁੰਦਾ ਹੈ। ਪਟੀਸ਼ਨਰ ਜਸਵਿੰਦਰ ਸਿੰਘ ਦੁਆਰਾ ਐਡਮਿਨਿਸਟ੍ਰੇਟਿਵ ਅਧਿਕਾਰੀਆਂ ਨੂੰ ਵਾਰ-ਵਾਰ ਪ੍ਰੈਜ਼ੈਂਟੇਸ਼ਨ ਦੇਣ ਦੇ ਬਾਵਜੂਦ ਵੀ ਉਸ ਦੇ ਕਲੇਮ ਨੂੰ ਰਿਜੈਕਟ ਕੀਤੇ ਜਾਣ ਦੇ ਫੈਸਲੇ ਨੂੰ ਵੀ ਮਾਣਯੋਗ ਅਦਾਲਤ ਨੇ ਇਨਵੈਲਿਡ ਕਰਾਰ ਦਿੱਤਾ ਹੈ। ਪਟੀਸ਼ਨਰ ਇਸ ਗੱਲੋਂ ਖਫਾ ਸੀ ਕਿ ਉਸ ਨੂੰ ਟਰਸਟ ਇੰਜੀਨੀਅਰ ਹਾਰਟੀਕਲਚਰ ਦੀ ਪੋਸਟ ਤੇ ਪ੍ਰਮੋਸ਼ਨ ਦੇਣ ਤੋਂ ਵਾਂਝਿਆ ਰੱਖਿਆ ਗਿਆ ਸੀ। ਪਟੀਸ਼ਨਰ ਦੀ ਕੌਂਸਲ ਨੇ ਅਦਾਲਤ ਨੂੰ ਦੱਸਿਆ ਕਿ ਜਸਵਿੰਦਰ ਸਿੰਘ ਨੇ ਦਸੰਬਰ 2017 ਵਿੱਚ ਅਸਿਸਟੈਂਟ ਟਰਸਟ ਇੰਜੀਨੀਅਰ ਵਜੋਂ 6 ਸਾਲ ਦੀ ਸੇਵਾ ਪੂਰੀ ਕਰ ਲਈ ਸੀ, ਜਿਸ ਅਨੁਸਾਰ ਉਹ Trust Services Recruitment and Condition of Services Rules 2015 ਅਨੁਸਾਰ ਪ੍ਰਮੋਸ਼ਨ ਲਈ ਐਲੀਜੀਬਲ ਸੀ। ਉਸ ਨੇ ਰਿਸਪੋਂਡੈਂਟ ਅਥਾਰਟੀ ਨੂੰ ਟਰਸਟ ਇੰਜੀਨੀਅਰ ਹਾਰਟੀਕਲਚਰ ਦੀ ਪੋਸਟ ਕ੍ਰੀਏਟ ਕਰਨ ਦੀ ਪ੍ਰੈਜ਼ੈਂਟੇਸ਼ਨ ਕਈ ਵਾਰ ਦਿੱਤੀ ਸੀ। ਪੋਸਟ ਤਾਂ 15 ਫਰਵਰੀ 2024 ਨੂੰ ਕ੍ਰੀਏਟ ਕੀਤੀ ਗਈ, ਪਰੰਤੂ ਪਟੀਸ਼ਨਰ 31 ਮਈ 2024 ਨੂੰ ਰਿਟਾਇਰ ਹੋ ਗਿਆ ਸੀ, ਪਰੰਤੂ ਉਸ ਨੂੰ ਪ੍ਰਮੋਸ਼ਨ ਨਹੀਂ ਸੀ ਦਿੱਤੀ ਗਈ। ਇਸ ਕਰਕੇ ਉਸ ਨੂੰ ਰਿਸਪੋਂਡੈਂਟ ਦੁਆਰਾ ਐਡਮਿਨਿਸਟ੍ਰੇਟਿਵ ਕੁਤਾਹੀ ਕਾਰਨ ਪ੍ਰਮੋਸ਼ਨ ਤੋਂ ਵਾਂਝਿਆ ਰੱਖ ਕੇ ਇਸ ਦੇ ਪੈਨਸ਼ਨਰੀ ਬੈਨੀਫਿਟ ਤੋਂ ਵਾਂਝਿਆ ਰੱਖਿਆ ਗਿਆ ਹੈ।
ਇਹ ਦਲੀਲਾਂ ਸੁਣਨ ਤੋਂ ਬਾਅਦ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜੱਜ ਮਿਸਟਰ ਜਸਟਿਸ ਹਰਪ੍ਰੀਤ ਸਿੰਘ ਬਰਾੜ ਦੁਆਰਾ ਫੈਸਲਾ ਸੁਣਾਇਆ ਗਿਆ ਕਿ ਪਟੀਸ਼ਨਰ ਨੋਸ਼ਨਲ ਪ੍ਰਮੋਸ਼ਨ ਦਾ ਹੱਕਦਾਰ ਹੈ ਤੇ ਅਧਿਕਾਰੀਆਂ ਤੇ ਉਸ ਦੀ ਪ੍ਰਮੋਸ਼ਨ ਨੂੰ ਰਿਜੈਕਟ ਕੀਤੇ ਜਾਣ ਦੇ ਹੁਕਮ ਇਨਵੈਲਿਡ ਹਨ। ਲਿਹਾਜ਼ਾ ਪਟੀਸ਼ਨਰ ਨੂੰ ਨੋਸ਼ਨਲ ਪ੍ਰਮੋਸ਼ਨ ਦਿੰਦੇ ਹੋਏ ਉਸ ਨੂੰ ਬਣਦੇ ਹੋਰ ਸਾਰੇ ਪੈਨਸ਼ਨਰੀ ਬੈਨੀਫਿਟ ਦਿੱਤੇ ਜਾਣ, ਕਿਉਂਕਿ ਇਹ ਇੱਕ ਐਸਟੈਬਲਿਸ਼ਡ ਲਾਅ ਹੈ ਕਿ ਸਰਕਾਰ ਆਪਣੇ ਤੌਰ ਤੇ ਕੀਤੀ ਹੋਈ ਲਾਪਰਵਾਹੀ ਜਾਂ ਇਨਐਕਸ਼ਨ ਦਾ ਅਨਡਿਊ ਐਡਵਾਂਟੇਜ ਨਹੀਂ ਲੈ ਸਕਦੀ ਤੇ ਕਿਸੇ ਵੀ ਮੁਲਾਜ਼ਮ ਦੁਆਰਾ ਪ੍ਰਮੋਸ਼ਨ ਉਸ ਦੀ ਕਾਨੂੰਨੀ ਐਕਸਪੈਕਟੇਸ਼ਨ ਹੁੰਦੀ ਹੈ। ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਇਹ ਫੈਸਲਾ ਸ਼ਲਾਘਾਯੋਗ ਹੈ, ਕਿਉਂਕਿ ਇਸ ਨਾਲ ਅਜਿਹੇ ਪੈਨਸ਼ਨਰਸ ਨੂੰ ਲਾਭ ਮਿਲ ਸਕਦਾ ਹੈ ਜਿਨ੍ਹਾਂ ਨੂੰ ਲਾਲ ਫੀਤਾਸ਼ਾਹੀ ਯਾਨੀ ਕਿ ਬਿਊਰੋਕ੍ਰੇਸੀ ਦੀ ਮਨਮਰਜ਼ੀ ਦਾ ਸ਼ਿਕਾਰ ਹੋਣਾ ਪੈਂਦਾ ਹੈ ਤੇ ਜਿਸ ਦੇ ਨਾਲ ਕਿ ਉਹ ਪ੍ਰਮੋਸ਼ਨ ਤੋਂ ਵਾਂਝਿਆਂ ਰਹਿ ਜਾਂਦੇ ਹਨ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।